ਸਵੇਰੇ 1 ਵਜੇ ਦੇ ਕਰੀਬ ਗਰਨੇਡ ਹਮਲਾ ਸਾਡੇ ਤਿੰਨ ਵਾਰ ਦੇ ਰਹੇ ਕੈਬਨਿਟ ਮਿਨਿਸਟਰ, ਦੋ ਵਾਰ ਐਮਐਲਏ ਔਰ ਪੂਰਵ ਪ੍ਰਦੇਸ਼ ਅਧਿਅਕਸ਼ ਤੇ ਹੋਇਆ ਹੈ। ਮੈਂ ਸਮਝਦਾ ਬਹੁਤ ਸ਼ਰਮਨਾਕ ਹੈ ਔਰ ਇਹ ਹਮਲੇ ਲਗਾਤਾਰ ਜਾਰੀ ਹੈ। ਪਹਿਲੋਂ ਪੁਲਿਸ ਤੇ ਹਮਲੇ ਰਹੇ, ਉਹਨਾਂ ਨੇ ਟੀਨਾਂ ਲਾ ਕੇ ਆਪਣੀ ਸੁਰੱਖਿਆ ਕੀਤੀ। ਫਿਰ ਜਿਹੜੇ ਸਾਡੇ ਸੈਨਿਕ ਨੇ, ਉਹਨਾਂ ਦੇ ਹਮਲਾ ਪਟਿਆਲੇ ਵਿੱਚ ਇਹਨਾਂ ਹੋਇਆ, ਉਹਨਾਂ ਦੀ ਕੋਈ ਪੈਰਵਾਈ ਕਰਨ ਵਾਲਾ ਨਹੀਂ। ਔਰ ਹੁਣ ਸਾਡੇ ਐਡੇ ਵੱਡੇ ਲੀਡਰ ਤੇ ਹਮਲਾ, ਮੈਂ ਸਮਝਦਾ ਜਿਹੜਾ ਸਾਡੇ ਭਗਵੰਤ ਮਾਨ ਹੈ, ਮਾਫੀ ਮੰਗ ਕੇ, ਹੱਥ ਜੋੜ ਕੇ ਸਾਡੀ ਪੰਜਾਬ ਦੀ ਜਨਤਾ ਕੋਲ ਝੂਠ ਜਿਹੜਾ ਉਹਨਾਂ ਨੇ ਬੋਲਿਆ ਸੀ, ਮਾਫੀ ਮੰਗ ਲੈਣੀ ਚਾਹੀਦੀ ਹੈ। ਔਰ ਇਹ ਪੰਜਾਬ ਦੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਫੇਲੀਅਰ ਸਰਕਾਰ ਹੈ, ਉਹਨੂੰ ਕਹਾ ਮੈਂ ਨਹੀਂ ਚਲਾ ਸਕਦਾ। ਔਰ ਚਾਬੀਆਂ ਜਿਹੜੀਆਂ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਨੂੰ ਦੇਣੀਆਂ ਚਾਹੀਦੀਆਂ ਤਾਂ ਕਿ ਇੱਥੇ ਗਵਰਨਰੀ ਰਾਜ ਲੱਗੇ ਔਰ ਜਿਹੜੀ ਪੰਜਾਬ ਦੀ ਚਰਮਰਾਈ ਹੋਈ ਸਥਿਤੀ ਹੈ, ਉਹਨੂੰ ਠੀਕ ਕੀਤਾ ਜਾਵੇ, ਨਹੀਂ ਤੇ ਇੱਥੇ ਨਾ ਪੰਜਾਬ ਬਚੇਗਾ ਨਾ ਪੰਜਾਬੀ। ਉਹਨਾਂ ਨੇ ਸਾਰਿਆਂ ਤੇ ਜੋ ਅੱਜ ਬੁਰਾ ਹਾਲ ਕਰ ਦਿੱਤਾ ਹੈ, ਮੈਂ ਸਮਝਦਾ ਇਹ ਤੋਂ ਬੁਰਾ ਹਾਲ ਕਦੀ ਅੱਗੇ ਹੋਇਆ ਨਹੀਂ।
ਕੀ ਸਮਝਦੇ ਹੋ ਕਿ ਉਹ ਕਹਿੰਦੇ ਜਦੋਂ ਬਲਾਸਟ ਮੰਦਰਾਂ ਦੇ ਵਿੱਚ ਹੁੰਦੇ, ਬਾਅਦ ਚ ਬੰਦੇ ਫੜੇ ਜਾਂਦੇ, ਪਹਿਲੇ ਕਹਿੰਦੇ ਟਾਇਰ ਫਟਿਆ?
ਦੇਖੋ, ਪਹਿਲੋਂ ਕਿਉਂ ਨਹੀਂ? ਪਹਿਲੋਂ ਇਹਨਾਂ ਨੇ ਕਦੀ ਬਹਾਨਾ ਲਾਉਂਦੇ ਰੇਡੀਏਟਰ ਫਟ ਗਿਆ, ਕਦੀ ਕਹਿੰਦੇ ਟਾਇਰ ਫਟ ਗਿਆ, ਕਦੀ ਕਹਿੰਦੇ ਟਰਾਂਸਫਾਰਮਰ ਫਟ ਗਿਆ। ਇਹ ਬਹਾਨੇ ਲਾ ਲਾ ਕੇ ਅੱਜ ਪਹਿਲੋਂ ਝੂਠ ਬੋਲ ਬੋਲ ਕੇ ਸਰਕਾਰ ਬਣਾਈ, ਝੂਠ ਬੋਲ ਬੋਲ ਕੇ ਆਪਣਾ ਬਚਾਅ ਕਰ ਰਹੇ। ਇਹ ਝੂਠ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ ਹੈ। ਫਿਰ 2 ਮਿੰਟ ਦੇ ਵਿੱਚ ਬੰਦੇ ਵੀ ਫੜ ਲੈਂਦੇ। ਕਿਉਂ ਨਹੀਂ ਇਹਨਾਂ ਦੀ ਜਿਹੜੀ ਪੁਲਿਸ ਆ, ਉਹ ਕੇਜਰੀਵਾਲ ਦੀ, ਸੰਜੇ ਸਿੰਘ ਦੀ, ਸਿਸੋਦੀਆ ਦੀ ਸਿਕਿਉਰਿਟੀ ਤੇ ਜ਼ੈਡ ਸਿਕਿਉਰਿਟੀਆਂ ਲਾਈਆਂ ਹੋਈਆਂ, ਉਹਨਾਂ ਨੂੰ ਪੰਜਾਬ 'ਚ ਬੁਲਾਵੇ ਉਸ ਪੁਲਿਸ ਨੂੰ, ਔਰ ਇੰਟੈਲੀਜੈਂਸ ਦੇ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿੱਥੇ ਇਹੋ ਜਿਹੇ ਦਹਿਸ਼ਤਗਰਦ ਫਿਰਨੇ ਚਾਹੀਦੇ ਆ। ਕਿਉਂ ਸਾਰੀ ਪੁਲਿਸ ਇਹਨਾਂ ਨੇ ਦਿੱਲੀ ਭੇਜੀ?
ਸਰਬਜੀਤ ਸਿੰਘ ਸ਼ੰਟੀ ਜੀ, ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਅੰਮ੍ਰਿਤਸਰ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵਾਂ ਵੀ ਭਗਵੰਤ ਮਾਨ ਸਾਹਿਬ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਆਪਣੀ ਸਰਕਾਰ ਸੱਤਾ ਚਲਾ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਵੀ गर तुझको गुरूर है अपनी सत्ता का इस कदर तो, गर तुझको गुरूर है अपनी सत्ता का इस कदर तो, हम भी तख्तों को पलटने का हुनर रखते हैं। ਭਗਵੰਤ ਮਾਨ ਸਾਹਿਬ, ਸਾਡੇ ਭਾਜਪਾ ਦੇ ਰਾਸ਼ਟਰੀ ਪਰਿਸ਼ਦ ਦੇ ਸਦੱਸਿਆ, ਪੂਰਵ ਪੰਜਾਬ ਸਰਕਾਰ ਦੇ ਵਿੱਚ ਮੰਤਰੀ, ਵਰਿਸ਼ਠ ਨੇਤਾ ਸਾਡੇ ਮਨੋਰੰਜਨ ਕਾਲੀਆ, ਜਿਨ੍ਹਾਂ ਦੇ ਉੱਤੇ ਰਾਤ ਨੂੰ 1:15 ਵਜੇ ਹੈਂਡ ਗ੍ਰਨੇਡ ਸੁੱਟਿਆ ਗਿਆ ਵਾ। ਸਾਡੇ ਲੀਡਰ ਹੀ ਸੁਰੱਖਿਅਤ ਨਹੀਂ ਹੈਗੇ ਤੇ ਆਮ ਜਨਤਾ ਕੀ ਸੁਰੱਖਿਅਤ ਰਹੇਗੀ? ਪੰਜਾਬ ਦੀ 3 ਕਰੋੜ ਜਨਤਾ ਤੁਹਾਡੇ ਤੋਂ ਸਵਾਲ ਪੁੱਛਦੀ ਏ, ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ, ਸੱਤਾ ਵਿੱਚ ਇਸ ਕਰਕੇ ਲੈ ਕੇ ਆਏ ਬਈ ਤੁਸੀਂ ਮੰਦਰਾਂ ਦੇ ਉੱਤੇ ਹਮਲੇ ਕਰਵਾਓ, ਮੰਦਰਾਂ ਦੇ ਉੱਤੇ ਗ੍ਰਨੇਡ ਸਟਾਓ, ਡਾਕਟਰ BR Ambedkar ਦੀ ਫੋਟੋ ਨੂੰ ਖੰਡਿਤ ਕਰੋ, ਇਸ ਕਰਕੇ ਤੁਹਾਡੀ ਸਰਕਾਰ ਲੈ ਕੇ ਆਏ ਆ। ਭਗਵੰਤ ਮਾਨ ਸਾਹਿਬ, ਲੋਕ ਜਵਾਬ ਮੰਗਦੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਕੋਲ ਅਸਤੀਫਾ ਮੰਗਣਾ ਵਾਂ ਔਰ ਰਾਜਪਾਲ ਸਾਹਿਬ ਨੂੰ ਇਹ ਦਰਖਾਸਤ ਕਰਦਾ ਵਾਂ ਵੀ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਲੋਕ ਸੁਰੱਖਿਅਤ ਰਹਿਣ ਇੱਥੇ।
ਪੁਤਲਾ ਜਲਾਇਆ ਗਿਆ ਪੰਜਾਬ ਸਰਕਾਰ ਦਾ। ਇੱਕ ਮਨੋਰੰਜਨ ਕਾਲੀਆ ਜੀ, ਜਿਹੜੇ ਸਾਡੇ ਬਹੁਤ ਵੱਡੇ ਨੇਤਾ ਨੇ, ਭਾਜਪਾ ਦੇ ਅਲੱਗ-ਅਲੱਗ ਅਹੁਦਿਆਂ ਤੇ ਰਹੇ ਨੇ ਔਰ ਉਹਨਾਂ ਨੇ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੀ ਸੇਵਾ ਕੀਤੀ ਹੈ। ਇਦਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਇਹ ਜਿਹੜਾ ਹੈਂਡ ਗ੍ਰਨੇਡ ਮਾਰ ਕੇ ਇਹ ਪੰਜਾਬ ਸਰਕਾਰ ਦਾ ਫੇਲਿਅਰ ਮੈਂ ਦੱਸ ਸਕਦਾ ਕਿ ਉਹਨਾਂ ਤੇ ਨਾਕਾਮੀ ਆ। ਮੰਦਰ ਉਹਨਾਂ ਦੇ ਰਾਜ 'ਚ ਸੁਰੱਖਿਅਤ ਨਹੀਂ, ਉਹਨਾਂ ਦੇ ਰਾਜ 'ਚ ਥਾਣੇ ਸੁਰੱਖਿਅਤ ਨਹੀਂ, ਉਹਨਾਂ ਦੇ ਰਾਜ 'ਚ ਲੀਡਰ ਸਾਹਿਬਾਨ ਸੁਰੱਖਿਅਤ ਨਹੀਂ। ਆਮ ਬੰਦਾ ਹਤਾਸ਼ ਹੈ ਪੰਜਾਬ ਸਰਕਾਰ ਦੇ ਰਾਜ ਦੇ ਵਿੱਚ। ਅੱਜ ਭਗਵੰਤ ਮਾਨ ਨੂੰ ਸ਼ਰਮ ਦੇ ਨਾਲ ਅਸਤੀਫਾ ਦੇ ਦੇਣਾ ਚਾਹੀਦਾ ਔਰ ਬਾਕੀ ਵੀ ਜਿੰਨੇ ਧਾਰਮਿਕ ਔਰ ਰਾਜਨੀਤਿਕ ਜਥੇਬੰਦੀਆਂ ਨੇ, ਉਹਨਾਂ ਨੂੰ ਚਾਹੀਦਾ ਵੀ ਜਗ੍ਹਾ ਜਗ੍ਹਾ ਪ੍ਰਦਰਸ਼ਨ ਕਰਕੇ ਆਪਣੇ ਪੰਜਾਬ ਨੂੰ ਸੁਰੱਖਿਅਤ ਕਰੋ, ਆਪਣੇ ਪੰਜਾਬ ਨੂੰ ਬਚਾਓ ਔਰ ਭਗਵੰਤ ਮਾਨ ਨੂੰ ਹਟਾਓ।
ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀ, ਜਿਹੜਾ ਬੀਤੇ ਰਾਤ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਦੇ ਉੱਪਰ ਹਮਲਾ ਹੋਇਆ ਗਰਨੇਡ ਦੇ ਨਾਲ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਕਾਨੂੰਨ, ਲਾਅ ਐਂਡ ਆਰਡਰ ਬਹੁਤ ਹੀ ਖਰਾਬ ਹੋਈ ਜਾ ਰਿਹਾ ਦਿਨ ਬਰ ਦਿਨ। ਨਾ ਇਸ ਰਾਜ ਦੇ ਵਿੱਚ ਮੰਦਰ ਸੁਰੱਖਿਅਤ ਨੇ, ਨਾ ਹੀ ਥਾਣੇ ਸੁਰੱਖਿਅਤ ਨੇ, ਨਾ ਹੀ ਲੀਡਰ ਸੁਰੱਖਿਅਤ ਨੇ। ਮੈਂ ਸਮਝਦਾ ਵਾਂ ਕਿ ਜੇ ਲੀਡਰ ਸੁਰੱਖਿਅਤ ਨਹੀਂ ਹੈ ਤੇ ਆਮ ਲੋਕ, ਆਮ ਜਨਤਾ ਸੁਰੱਖਿਅਤ ਕਿੱਦਾਂ ਮਹਿਸੂਸ ਕਰੇਗੀ? ਜਦੋਂ ਇੱਕ ਪੂਰਵ ਕੈਬਨਿਟ ਮਿਨਿਸਟਰ ਦੇ ਉੱਪਰ, ਉਹਦੇ ਘਰ ਦੇ ਉੱਪਰ ਇੱਦਾਂ ਦੇ ਹਮਲੇ ਹੋਣਗੇ ਤੇ ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਏਗਾ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਣ ਦੇ ਚਾਂਸਸ ਨੇ। ਮੈਂ ਸਮਝਦਾ ਵਾਂ ਕਿ ਭਗਵੰਤ ਮਾਨ ਜੀ ਨੂੰ ਹੁਣ ਅਸਤੀਫਾ ਦੇਣਾ ਚਾਹੀਦਾ ਹੈ ਤੇ ਹੱਥ ਜੋੜ ਕੇ ਪੂਰੇ ਪੰਜਾਬ ਵਾਸੀਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਜਿਹੜੀ ਉਹਨਾਂ ਦੇ ਰਾਜ ਦੇ ਵਿੱਚ ਨਾ ਮੰਦਰ ਸੁਰੱਖਿਅਤ ਨੇ, ਨਾ ਥਾਣੇ ਸੁਰੱਖਿਅਤ ਨੇ, ਨਾ ਹੀ ਲੀਡਰ ਸੁਰੱਖਿਅਤ ਨੇ, ਨਾ ਹੀ ਆਮ ਜਨਤਾ ਸੁਰੱਖਿਅਤ ਹੈ। ਕਦੀ ਕਿਤੇ ਹਮਲਾ ਹੁੰਦਾ ਹੈ, ਕਦੀ ਕਿਤੇ ਹਮਲਾ ਹੁੰਦਾ। ਥੋੜ੍ਹੇ ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਮੰਦਰ 'ਚ ਹਮਲਾ ਹੋਇਆ ਸੀ, ਫਿਰ ਬੰਦੇ ਫੜ ਲਿੱਤੇ ਜਾਂਦੇ, ਬਾਅਦ ਬੰਦੇ ਫੜੇ ਜਾਂਦੇ ਆ। ਇੰਟੈਲੀਜੈਂਸ ਕਿੱਥੇ ਹੈ? ਪਹਿਲੇ ਬੰਦੇ ਫੜੋ, ਉਹਨਾਂ ਨੂੰ ਪਹਿਲੇ ਹੀ ਨਕੇਲ ਪਾਓ ਤਾਂ ਕਿ ਇਹ ਹਮਲੇ ਹੋਣ ਹੀ ਨਾ ਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਏ। ਮੈਂ ਫਿਰ ਤੋਂ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਦੀਆਂ ਅੱਖਾਂ ਹਾਲੇ ਵੀ ਬੰਦ ਨੇ, ਅੱਖਾਂ ਖੋਲ੍ਹ ਲਵੋ, ਨਹੀਂ ਤੇ ਆਉਣ ਵਾਲਾ ਦੌਰ ਪੰਜਾਬ 'ਚ ਬਹੁਤ ਹੀ ਖਰਾਬ ਹੈ ਤੇ ਇਹ ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ, ਕਿਉਂਕਿ ਆਏ ਦਿਨ ਹਮਲੇ ਹੋ ਰਹੇ ਆ, ਕੋਈ ਪਹਿਲੀ ਵਾਰੀ ਨਹੀਂ ਹੋਇਆ। 3 ਸਾਲ 'ਚ ਮੈਂ ਸਮਝਦਾ ਵਾਂ ਲੱਖਾਂ ਵਾਰੀ ਹਮਲੇ ਹੋ ਗਏ ਆ ਤੇ ਕੋਈ ਵੀ ਹਮਲੇ ਨੂੰ ਹੋਣ ਤੋਂ ਪਹਿਲੇ ਨਹੀਂ ਫੜਿਆ ਜਾ ਸਕਿਆ। ਬਸ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਤੇ ਨਕੇਲ ਪਾਈ ਜਾਵੇ।